ਕਿਆ ਵੇਦ ਪੁਰਾਨਾ ਸੁਨੀਐ, ਪੜੇ ਸੁਨੇ ਕਿਆ ਹੋਈ, ਜੋ ਸਹਜ ਨ ਮਿਲਿਓ ਸੋਈ। ਕਿਆ ਪੜੀਐ, ਕਿਆ ਗੁਨੀਐ, ਕਿਆ ਵੇਦ ਪੁਰਾਨਾ ਸੁਨੀਐ, ਪੜੇ ਸੁਨੇ ਕਿਆ ਹੋਈ, ਜੋ ਸਹਜ ਨ ਮਿਲਿਓ ਸੋਈ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਬਸਤ ਅਗੋਚਰ ਪਾਈ, ਘਟ ਦੀਪਕ ਰਹਾ ਸਮਾਈ। ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ।
ਬਿਸਕੁਟ ਦਿਓ ਤੇ ਉਹ ਕਰੀਮ ਵਾਲੇ ਦਸ ਵਾਲਾ। ਹਾਂ ਭਾਈ।
ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਸੇ ਦਿੱਤੇ ਮੈਂ। ਅੱਛਾ,
ਸਨਮਾਨਯੋਗ ਸਤ ਸੰਗਤ ਜੀਓ, ਸਤਿਗੁਰੂ ਜੀ ਦਾ ਪਾਵਨ ਹੁਕਮ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ।
ਚਲੋ।
ਕਹਿੰਦੇ ਕੀ ਪੜ੍ਹਨਾ ਤੇ ਕੀ ਉਹਨੂੰ ਵਿਚਾਰਨਾ, ਪੜ੍ਹਨ ਸੁਣਨ ਨਾਲ ਕੀ ਹੋਵੇਗਾ? ਵੇਦ ਪੁਰਾਨ ਸਿਮਰਤੀਆਂ ਪੜ੍ਹਨ ਨਾਲ ਕਹਿੰਦੇ ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਪੜ੍ਹਨ ਸੁਣਨ ਨਾਲ ਕੀ ਹੋਵੇਗਾ ਜੇ ਉਹ ਰਾਮ ਜੋ ਸ੍ਰਿਸ਼ਟੀ ਚ ਰਮਿਆ ਹੋਇਆ ਪਰਮਾਤਮਾ ਵਾਹਿਗੁਰੂ, ਉਹਦੇ ਨਾਲ ਮਿਲਾਪ ਹੀ ਨਾ ਹੋਇਆ, ਤੇ ਫਿਰ ਤੇ ਹਾਲਤ ਉਹ ਹੋਵੇਗੀ ਜੇਤਾ ਪੜ੍ਹਿਆ ਤੇਤਾ ਕੜਿਆ, ਜਿਤਨਾ ਪੜ੍ਹਦਾ ਗਿਆ ਉਤਨਾ ਹੀ ਅਹੰਕਾਰ ਵੱਧਦਾ ਗਿਆ।
ਇਸੇ ਕਰਕੇ ਕਿਹਾ ਨਾ, ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਤ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ, ਪੜ੍ਹੀਆਂ ਜੇਤੇ ਬਰਸ ਬਰਸ, ਪੜ੍ਹੀਆਂ ਜੇਤੈ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਕਹਿੰਦੇ ਕੇਵਲ ਇੱਕ ਗੱਲ ਜੇ ਪੱਲੇ ਪੈ ਜਾਵੇ, ਪ੍ਰਮਾਤਮਾ ਵਾਹਿਗੁਰੂ ਦਾ ਨਾਮ ਮਿਲ ਜਾਵੇ, ਉਹਦੇ ਨਾਲ ਮਿਲਾਪ ਹੋ ਜਾਵੇ ਤੇ ਸਫਲਤਾ, ਨਹੀਂ ਤੇ ਕੀ ਸਫਲਤਾ? ਅਹੰਕਾਰੀ ਹੋ ਜਾਂਦੇ ਨੇ ਪੜ੍ਹ ਕੇ। ਇੱਕ ਇਹੋ ਜਿਹਾ ਹੀ ਅਹੰਕਾਰੀ ਸੀ ਜਿਹਨੇ ਵੇਦ ਪੁਰਾਨ ਸਮ੍ਰਿਤੀਆਂ ਹਰ ਧਰਮ ਨੂੰ ਪੜ੍ਹਿਆ ਹੋਇਆ ਸੀ, ਪਰ ਉਹਦੀ ਇੱਕ ਆਦਤ ਬੜੀ ਹੀ ਮਾੜੀ ਸੀ। ਉਹ ਕਿਸੇ ਨੂੰ ਵੀ ਕੋਈ ਵੀ ਸਵਾਲ ਕਰਕੇ ਕਿਤੇ ਵੀ ਤੇ ਉਹਦਾ ਮਖੌਲ ਬਣਾਉਣਾ ਚਾਹੁੰਦਾ ਸੀ। ਸਾਹਮਣੇ ਵਾਲਾ ਜਵਾਬ ਨਾ ਦੇ ਪਾਵੇ ਤੇ ਉਹਦਾ ਮਖੌਲ ਉਡਾਣਾ। ਤੇ ਤੁਰਿਆ ਚਲਾ ਜਾ ਰਿਹਾ ਸੀ, ਇਹਦਾ ਨਾਮ ਸੀ ਮਲੂਕ ਦਾਸ। ਅਚਨਚੇਤ ਇਹਨੇ ਕੀ ਦੇਖਿਆ ਕਿ ਰਸਤੇ ਦੇ ਉੱਤੇ ਕੋਈ ਦਸ ਬਾਰਾਂ ਸਾਲ ਦਾ ਬੱਚਾ ਉਹ ਤੁਰਿਆ ਚਲਾ ਆ ਰਿਹਾ ਹੈ ਤੇ ਉਹਦੇ ਹੱਥ 'ਚ ਇੱਕ ਦੀਵਾ ਹੈ ਜੋ ਥਾਲੀ 'ਚ ਰੱਖਿਆ ਉਹਨੇ, ਤੇ ਉਹਦੇ 'ਚ ਜੋਤ ਜਲ ਰਹੀ ਹੈ। ਤੇ ਇਹਨੇ ਉਸ ਬੱਚੇ ਨੂੰ ਪੁੱਛ ਲਿਆ, ਕਿੱਧਰ ਜਾ ਰਿਹਾ? ਕਹਿਣ ਲੱਗਾ, ਜੀ ਦੀਵਾ ਜਗਾਉਣ ਜਾ ਰਿਹਾ ਧਰਮ ਸਥਾਨ ਤੇ। ਤੇ ਇਹਨੇ ਸਵਾਲ ਕੀਤਾ, ਤੈਨੂੰ ਪਤਾ ਹੈ ਇਹ ਦੀਵਾ ਕਿੱਥੋਂ ਬਣਿਆ ਹੈ? ਬੱਚੇ ਨੂੰ ਜਿੰਨਾ ਕੁ ਪਤਾ ਸੀ ਉਹਨੇ ਜਵਾਬ ਦਿੱਤਾ ਕਿ ਕਿਸੇ ਕੁਮ੍ਹਾਰ ਨੇ ਇਹ ਦੀਵਾ ਬਣਾਇਆ ਹੋਣਾ ਮਿੱਟੀ ਦਾ। ਤੇ ਕਹਿੰਦੇ ਫਿਰ ਇਹਨੂੰ ਕਿਸ ਤਰ੍ਹਾਂ ਪਕਾਇਆ? ਕਹਿੰਦੇ ਵੀ ਇਹਨੂੰ ਅੱਗ 'ਚ ਪਕਾਇਆ ਹੋਣਾ ਹੈ, ਪੱਕਾ ਕੀਤਾ ਹੋਣਾ ਹੈ। ਅੱਛਾ, ਇਹ ਜਿਹੜੀ ਵੱਟੀ ਹੈ ਇਹ ਕਾਹਦੀ ਬਣੀ ਹੈ? ਉਹਨੇ ਕਿਹਾ ਜੀ ਰੂਈ ਦੀ, ਰੂੰ ਦੀ। ਤੇ ਦਿੱਤੀ ਕਿਹਨੇ ਤੈਨੂੰ ਵੱਟ ਕੇ? ਕਹਿੰਦੇ ਮੇਰੀ ਮਾਂ ਨੇ। ਤੇ ਤੇਲ ਜੋ ਹੈ ਇਹਦੇ 'ਚ, ਇਹ ਤੇਲ ਕਿੱਥੋਂ ਆਇਆ? ਕਹਿੰਦੇ ਤੇਲ ਦੁਕਾਨ ਤੋਂ ਆਇਆ ਹੋਣਾ, ਘਰ ਖਰੀਦ ਕੇ ਲਿਆਈ ਹੋਣੀ ਹੈ ਮਾਂ, ਤੇ ਇਹ ਦੀਵਾ ਬਾਲ ਕੇ ਦਿੱਤਾ ਹੈ। ਹੁਣ ਉਹਨੂੰ ਬੱਚੇ ਨੂੰ ਵਕਤ ਪਾਉਣ ਲਈ, ਸ਼ਰਮਿੰਦਾ ਕਰਨ ਲਈ ਇਹਨੇ ਸਵਾਲ ਕੀਤਾ ਕਿ ਇੱਕ ਗੱਲ ਦੱਸ, ਇਹ ਸਾਰੀ ਗੱਲਾਂ ਤੇ ਤੂੰ ਦੱਸ ਦਿੱਤੀਆਂ, ਹੁਣ ਇਹ ਦੱਸ ਕਿ ਜੋਤ ਕਿੱਥੋਂ ਆਈ ਹੈ? ਇਹ ਜੋ ਦੀਵੇ ਦੇ ਵਿੱਚ ਜੋਤ ਜਗ ਰਹੀ ਹੈ ਨਾ, ਇਹ ਜੋ ਬਲ ਰਹੀ ਹੈ, ਜੋ ਰੋਸ਼ਨੀ ਦਿੰਦੀ ਹੈ, ਜੋਤ ਕਿੱਥੋਂ ਆਈ ਹੈ? ਹੁਣ ਬੱਚਾ ਵੀ ਬੜਾ ਹਾਜ਼ਰ ਜਵਾਬ ਸੀ। ਉਹਨੇ ਕੀ ਕੀਤਾ, ਜੋਤ ਨੂੰ ਫੂਕ ਮਾਰ ਕੇ ਬੁਝਾ ਦਿੱਤਾ ਤੇ ਕਿਹਾ, ਹੁਣ ਤੁਸੀਂ ਦੱਸੋ ਜੋਤ ਗਈ ਕਿੱਥੇ ਹੈ? ਹੈਰਾਨ ਹੋ ਗਿਆ। ਬੱਚੇ ਨੇ ਕਿਹਾ, ਤੁਸੀਂ ਦੱਸੋ ਜੋਤ ਗਈ ਕਿੱਥੇ ਹੈ, ਫਿਰ ਮੈਂ ਦੱਸਾਂਗਾ ਜੋਤ ਆਈ ਕਿੱਥੋਂ ਸੀ। ਅਸਲ ਵਿੱਚ ਜੋਤ ਜੋ ਹੈ ਨਾ, ਆਪਾਂ ਕਹਿੰਦੇ ਆ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਬਾਰੇ ਕਿ ਪਹਿਲੀ ਜੋਤ, ਜੋਤ ਸਾਡੀ ਆਤਮਾ ਤੇ ਜੋਤ ਦਾ ਕੋਈ ਵਜ਼ਨ ਵੀ ਨਹੀਂ ਹੁੰਦਾ। ਤੁਸੀਂ ਦੋ ਦੀਵੇ ਜਗਾ ਲਓ, ਵੱਟੀ ਤੇਲ ਸਭ ਕੁਝ ਬਰਾਬਰ, ਦੀਵੇ ਵੀ ਬਰਾਬਰ ਹੋਣ, ਇੱਕ ਦੀਵਾ ਜਗਾ ਲਓ ਤੇ ਵਜ਼ਨ ਕਰੋ ਦੋਨਾਂ ਦਾ, ਬਰਾਬਰ ਹੀ ਹੋਵੇਗਾ, ਜੋਤ ਦਾ ਕੋਈ ਵਜ਼ਨ ਨਹੀਂ ਹੁੰਦਾ। ਫਿਰ ਜੋਤ ਜੋ ਹੈ, ਤੁਸੀਂ ਵੇਖੋ ਇਹ ਪ੍ਰਗਟ ਹੁੰਦੀ ਹੈ।